ਹਾਂਜੀ, ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਐਸਕੇ ਚੈਨਲ ਵਿੱਚ ਆਪ ਸਾਰਿਆਂ ਦਾ ਹੀ ਸਵਾਗਤ ਹੈ। ਚਲੋ ਜੀ, ਹੁਣ ਅਸੀਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਆਪ ਸਾਰਿਆਂ ਨੂੰ ਇੱਕ ਰਿਕਵੈਸਟ ਹੈ, ਵੀਡੀਓ ਨੂੰ ਪੂਰਾ ਹੀ ਦੇਖਿਓ। ਵੀਡੀਓ ਨੂੰ ਲਾਈਕ, ਕਮੈਂਟ ਅਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਹੀ ਕਰਿਓ। ਆਪ ਸਾਰਿਆਂ ਨੂੰ ਥੰਬਨੇਲ ਦੇਖ ਕੇ ਪਤਾ ਚੱਲ ਹੀ ਗਿਆ ਹੋਣਾ ਹੈ ਕਿ ਅੱਜ ਦਾ ਵਿਚਾਰ ਕਿਸ ਬਾਰੇ ਹੈ। ਦੇਖੋ ਜੀ, ਜੇ ਕੋਈ ਤੁਹਾਨੂੰ ਬਹੁਤ ਜ਼ਿਆਦਾ ਤੰਗ ਕਰੇ, ਬਹੁਤ ਜ਼ਿਆਦਾ ਸਤਾਵੇ, ਮਾਲੀ ਹਾਲਤ ਵੀ ਤੁਹਾਡੀ ਉਹ ਖਰਾਬ ਕਰਨੀ ਚਾਹਵੇ ਕਿ ਇਹ ਇਨਸਾਨ ਰੱਜ ਕੇ ਰੋਟੀ ਕਿਉਂ ਖਾ ਰਿਹਾ ਹੈ, ਇਹ ਇਨਸਾਨ ਚੰਗੇ ਕੱਪੜੇ ਕਿਉਂ ਪਾਉਂਦਾ ਹੈ, ਇਹਦੇ ਘਰ ਵਿੱਚ ਬਰਕਤ ਕਿਉਂ ਹੈ, ਇਸ ਬਾਰੇ ਵੀ ਗੱਲ ਹੋਵੇਗੀ। ਅਤੇ ਤੁਹਾਡੇ ਬੱਚੇ ਤਰੱਕੀ ਕਿਉਂ ਕਰ ਰਹੇ ਹਨ। ਕਈਆਂ ਦਾ ਇਹੋ ਸੁਭਾਅ ਹੁੰਦਾ ਹੈ ਕਿ ਇਹਨਾਂ ਨੂੰ ਜਿੰਨਾ ਹੋ ਸਕੇ ਅਸੀਂ ਥੱਲੇ ਲਾਈਏ, ਜਿੰਨਾ ਹੋ ਸਕੇ ਇਹਨਾਂ ਨੂੰ ਅਸੀਂ ਐਸੇ ਪਾਸੇ ਲੈ ਕੇ ਜਾਈਏ ਕਿ ਇਹ ਗਰੀਬੀ ਹੰਢਾਉਣ। ਲੇਕਿਨ ਸਾਡੇ ਗੁਰੂ ਪਾਤਸ਼ਾਹ ਨੇ ਸਾਨੂੰ ਇਹ ਨਹੀਂ ਕਿਹਾ ਕਿ ਅਸੀਂ ਗਰੀਬ ਹੀ ਰਹਿਣਾ ਹੈ। ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ, ਸਾਡੇ ਗੁਰੂ ਆਪ ਹੀ ਰਾਜਾ ਦੇ ਰਾਜਾ ਹਨ, ਮਹਾਰਾਜਾ ਦੇ ਮਹਾਰਾਜਾ ਹਨ ਗੁਰੂ ਸਾਹਿਬ ਸਾਡੇ। ਗੁਰੂ ਸਾਹਿਬ ਨੇ ਇਹ ਨਹੀਂ ਕਿਹਾ ਕਿ ਅਸੀਂ ਗਰੀਬ ਰਹੀਏ। ਧੰਨ ਕਲਗੀਧਰ ਪਾਤਸ਼ਾਹ ਸਾਹਿਬ ਮਹਾਰਾਜ ਜੀ ਨੇ ਇਹ ਵਰ ਦਿੱਤਾ ਹੋਇਆ ਹੈ, ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ, ਯਾਦ ਰਖੇ ਜੋ ਹਮਰੀ ਗੁਰਿਆਈ। ਜਦੋਂ ਅੰਮ੍ਰਿਤ ਦੀ ਦਾਤ ਉਹ ਛਕਾਉਂਦੇ ਹਨ ਤੇ ਉਹ ਨਾਲ ਹੀ ਸਿਮਰਨ ਵੀ ਦਿੰਦੇ ਹਨ। ਅੰਮ੍ਰਿਤ ਪੰਜਾਂ ਪਿਆਰਿਆਂ ਨੂੰ ਛਕਾ ਕੇ ਆ ਰਹੀ ਹੈ। ਦੇਖੋ ਹੁਣ 13 ਅਪ੍ਰੈਲ ਨੂੰ ਵਿਸਾਖੀ, ਵਿਸਾਖੀ ਵਾਲੇ ਦਿਨ ਜਿਸ ਦਿਨ ਉਹਨਾਂ ਨੇ ਅੰਮ੍ਰਿਤ ਛਕਾਇਆ ਸੀ, ਉਸ ਦਿਨ ਹੀ ਉਹਨਾਂ ਨੇ ਕਿਹਾ ਸੀ ਕਿ ਜਿਹੜਾ ਹੁਕਮ ਮੰਨੇਗਾ, ਮੈਂ ਉਹਨਾਂ ਦੇ ਅੰਗ ਸੰਗ ਰਹਾਂਗਾ। ਅੰਮ੍ਰਿਤ ਦੀ ਦਾਤ ਸਾਨੂੰ ਬਖਸ਼ੀ। ਸੱਚੇ ਪਾਤਸ਼ਾਹ ਮਹਾਰਾਜ ਹਰ ਭਾਵ ਰੱਖਿਆ ਵੀ ਕਰਦੇ ਹਨ। ਚਾਹੇ ਕੋਈ ਜਿੰਨਾ ਮਰਜ਼ੀ ਚੜ੍ਹਾਈ ਕਰਕੇ ਆ ਜਾਵੇ, ਗੁਰੂ ਪਾਤਸ਼ਾਹ ਰੱਖਿਆ ਕਰਦੇ ਹੀ ਕਰਦੇ ਹਨ, ਹਰ ਜਗ੍ਹਾ ਰੱਖਿਆ ਕਰਦੇ ਹਨ। ਕਈਆਂ ਨੇ ਦੇਖੋ ਦੇਖਿਆ ਹੈ ਕਿ ਇਹ ਇਨਸਾਨ ਮੇਰੇ ਅੱਗੇ ਝੁਕੇ, ਮੇਰੇ ਕੋਲੋਂ ਹੱਥ ਅੱਡਾ ਕੇ ਮੰਗੇ, ਮੈਂ ਇਹਨੂੰ ਦੇਵਾਂ ਤੇ ਮੈਂ ਇਹਨੂੰ 500 ਗੱਲਾਂ ਕਰਾਂ, ਰਸਤੇ ਵਿੱਚ ਜਾਂਦਿਆਂ ਜਿੱਥੇ ਮਰਜ਼ੀ ਚਾਰ ਰਿਸ਼ਤੇਦਾਰਾਂ ਵਿੱਚ ਵੀ ਮੈਂ ਇਹਦੀ ਬੇਇੱਜ਼ਤੀ ਕਰਾਂ, ਕਿਉਂਕਿ ਮੈਂ ਇਹਨੂੰ ਦਿੱਤਾ ਹੈ, ਮੈਂ ਇਹਦਾ ਮਦਦ ਕੀਤੀ ਹੈ, ਇਹ ਮੇਰੇ ਅਧੀਨ ਹੋ ਕੇ ਰਵੇ। ਲੇਕਿਨ ਗੁਰੂ ਪਾਤਸ਼ਾਹ ਕਹਿੰਦੇ ਹਨ ਕਿ ਮੈਂ ਤੈਨੂੰ ਕਿਸੇ ਦੇ ਅਧੀਨ ਨਹੀਂ ਰਹਿਣ ਦੇਣਾ, ਮੈਂ ਤੈਨੂੰ ਦਵਾਂਗਾ, ਤੂੰ ਮੇਰੇ ਕੋਲ ਆ ਤੇ ਮੇਰੇ ਕੋਲੋਂ ਮੰਗ। ਗੁਰੂ ਸਾਹਿਬ ਬਹੁਤ ਵੱਡਾ ਖਜ਼ਾਨਾ ਹੱਥਾਂ ਵਿੱਚ ਲੈ ਕੇ ਬੈਠੇ ਹੋਏ ਹਨ, ਲੇਕਿਨ ਸਾਨੂੰ ਲੈਣ ਦੀ ਜਾਚ ਨਹੀਂ ਹੈ।
ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਭਰੋਸੇ ਦਿਵਾਉਂਦੇ ਹਨ ਕਿ ਮੈਂ ਤੇਰੇ ਨਾਲ ਹਾਂ ਹਮੇਸ਼ਾ। ਤੂੰ ਕਿਸੇ ਦੇ ਅੱਗੇ ਆਪਣਾ ਹੱਥ ਨਹੀਂ ਡਾਹੁਣਾ, ਆਪਣਾ ਪੱਲਾ ਕਿਸੇ ਦੇ ਅੱਗੇ ਨਹੀਂ ਤੂੰ ਕਰਨਾ। ਗੁਰੂ ਸਾਹਿਬ ਜੀ ਨੇ ਬਚਨ ਵੀ ਕੀਤਾ ਹੋਇਆ ਹੈ ਕਿ ਜਿਹੜਾ ਇਨਸਾਨ ਤੇਰੇ ਉੱਤੇ ਚੜ੍ਹਾਈ ਕਰਕੇ ਆਏਗਾ, ਤੈਨੂੰ ਖਤਮ ਕਰਨਾ ਚਾਹੇਗਾ ਜਾਂ ਫਿਰ ਤੈਨੂੰ ਨੁਕਸਾਨ ਪਹੁੰਚਾਏਗਾ, ਤੇ ਮੈਂ ਉਹਦੇ ਕੋਲੋਂ ਆਪ ਹੀ ਨਜਿੱਠ ਲਵਾਂਗਾ। ਕਹਿੰਦੇ ਹਨ ਨਾ ਕਿ ਗਰੀਬਾਂ ਉੱਪਰ ਜੇ ਖਿੰਝੇ ਦਾੜ੍ਹੀ, ਪਾਰ ਬ੍ਰਹਮ ਤਿਸ ਅਗਨ ਮੇ ਸਾੜੀ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੂੰ ਸਕੇ ਭਰਾ ਨੇ ਦੇਖੋ ਕਿੰਨੀ ਤਸੀਹੇ ਦੇ ਕੇ ਆਪ ਹੀ ਮਰਵਾ ਦਿੱਤਾ, ਆਪ ਹੀ ਸ਼ਹੀਦ ਕਰਵਾਉਣ ਦੀ ਐਸੀ ਜੁਗਤ ਖੇਡੀ। ਗੁਰੂ ਪਾਤਸ਼ਾਹ ਜੀ ਨੇ ਸਾਡੇ ਵਾਸਤੇ ਸ਼ਹਾਦਤ ਦੇ ਦਿੱਤੀ। ਸੁਲਹੀ ਖਾਨ ਦੇ ਨਾਲ ਰਲ ਕੇ ਪ੍ਰਿਥੀਏ ਨੇ, ਵੱਡੇ ਭਰਾ ਨੇ ਗੁਰੂ ਸਾਹਿਬ ਜੀ ਨੂੰ ਕਿੱਦਾਂ ਤਸੀਹੇ ਦੇ ਕੇ ਤੇ ਕੋਸ਼ਿਸ਼ ਕੀਤੀ ਕਿ ਗੁਰੂ ਸਾਹਿਬ ਜਿਹੜੇ ਹਨ ਨਾ, ਇਹਨਾਂ ਨੂੰ ਗੱਦੀ ਕਿਉਂ ਮਿਲ ਗਈ ਹੈ, ਗੱਦੀ ਮੈਨੂੰ ਮਿਲਣੀ ਚਾਹੀਦੀ ਸੀ, ਮੈਂ ਹਾਂ ਵੱਡਾ ਭਰਾ। ਉਦੋਂ ਵੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਸ਼ਬਦ ਉਚਾਰਿਆ ਸੀ, ਸੁਲਹੀ ਤੇ ਨਾਰਾਇਣ ਰਾਖ, ਸੁਲਹੀ ਕਾ ਹਾਥ ਕਹੀਂ ਨਾ ਪਹੁੰਚੇ, ਸੁਲਹੀ ਹੋਵੇ ਮੂਆ ਨਾ ਪਾਕ। ਤੇ ਉਹ ਸੁਲਹੀ ਖਾਨ ਜਿਹੜਾ ਘੋੜੇ ਤੇ ਸਵਾਰ ਹੋ ਕੇ ਪ੍ਰਿਥੀਆ ਆਪਣੇ ਇੱਟਾਂ ਦੇ ਭੱਠੇ ਨੂੰ ਦਿਖਾਉਣ ਵਾਸਤੇ ਜਦੋਂ ਲੈ ਕੇ ਆਇਆ ਸੁਲਹੀ ਖਾਨ ਨੂੰ, ਤੇ ਸੁਲਹੀ ਖਾਨ ਦਾ ਜਿਹੜਾ ਘੋੜਾ ਸੀ ਨਾ, ਉਹ ਦਬਕ ਗਿਆ ਤੇ ਉਸੇ ਇੱਟਾਂ ਦੇ ਭੱਠੇ ਵਿੱਚ ਜਾ ਕੇ ਡਿੱਗ ਗਿਆ ਤੇ ਸੁਲਹੀ ਖਾਨ ਮਰ ਗਿਆ। ਪ੍ਰਹਿਲਾਦ ਦੀ ਵੀ ਰੱਖਿਆ ਉਸ ਪਰਮੇਸ਼ਵਰ ਨੇ ਕੀਤੀ ਤੇ ਸਾਡੀ ਵੀ ਰੱਖਿਆ ਪਰਮੇਸ਼ਵਰ ਹੀ ਕਰਨਗੇ, ਹੋਰ ਕੋਈ ਨਹੀਂ ਕਰ ਸਕਦਾ। ਇੱਕ ਇਨਸਾਨ ਅਗਰ ਕਾਲੇ ਇਲਮ ਲੈ ਕੇ ਬੈਠਾ ਹੈ, ਕਈਆਂ ਜਗ੍ਹਾ ਤੇ ਜਾ ਕੇ ਕੋਸ਼ਿਸ਼ਾਂ ਕਰ ਰਿਹਾ ਹੈ ਅਗਰ ਤੁਹਾਡੇ ਬੱਚਿਆਂ ਨੂੰ ਨੁਕਸਾਨ ਪਹੁੰਚਾਉਣ ਦਾ ਕਿ ਤੁਹਾਡੇ ਕੋਲ ਤਰੱਕੀ ਕਿਉਂ ਆ ਰਹੀ ਹੈ, ਤੇ ਉਹ ਕੁਛ ਨਹੀਂ ਕਰ ਸਕਦਾ। ਅਗਰ ਸਾਡਾ ਭਰੋਸਾ ਉਸ ਪਰਮਾਤਮਾ ਤੇ ਹੈ ਨਾ, ਫਿਰ ਕੋਈ ਵੀ ਤੁਹਾਡਾ ਵਾਲ ਵਿੰਗਾ ਨਹੀਂ ਕਰ ਸਕਦਾ। ਥਿਰ ਕਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕੜੀ ਪ੍ਰਭ ਸੁਆਮੀ। ਜਿਨ੍ਹਾਂ ਨੇ ਧੰਨ ਗੁਰੂ ਨਾਨਕ ਪਾਤਸ਼ਾਹ ਦਾ ਓਟ ਆਸਰਾ ਲੈ ਲਿਆ ਹੈ ਨਾ, ਉਹ ਫਿਰ ਕਿਸੇ ਕੋਲੋਂ ਡਰ ਕੇ ਨਹੀਂ ਰਹਿੰਦੇ। ਉਹ ਪਰਮਾਤਮਾ ਦੇ ਅੱਗੇ ਹੀ ਅਧੀਨ ਹੁੰਦੇ ਹਨ, ਕਿਸੇ ਦੂਸਰੇ ਦੇ ਅੱਗੇ ਅਧੀਨ ਨਹੀਂ ਹੁੰਦੇ।
ਅਗਰ ਕੋਈ ਤੁਹਾਡੇ ਬੱਚਿਆਂ ਨੂੰ ਜਾਂ ਫਿਰ ਤੁਹਾਡੇ ਘਰ ਉੱਤੇ ਬੁਰੀ ਨਜ਼ਰ ਰੱਖਦਾ ਹੈ ਨਾ, ਤੇ ਤੁਸੀਂ ਡਰਨਾ ਨਹੀਂ ਹੈ। ਤੁਸੀਂ ਉਸ ਪਰਮਾਤਮਾ ਦੇ ਅੱਗੇ ਅਰਦਾਸ ਕਰਨੀ ਹੈ। ਉਸ ਵਾਹਿਗੁਰੂ ਦੇ ਅੱਗੇ ਅਰਦਾਸ ਕਰਕੇ ਇਹੋ ਹੀ ਕਹਿਣਾ ਹੈ, ਸੱਚੇ ਪਾਤਸ਼ਾਹ, ਤੁਸੀਂ ਹੀ ਸਾਡੀ ਰੱਖਿਆ ਕਰੋ। ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੇ ਹੈ ਸੰਗ, ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੂੰ ਹਰ ਰੰਗ। ਸੱਚੇ ਪਾਤਸ਼ਾਹ ਹਰਭਾਉ ਤੁਹਾਡੀ ਰੱਖਿਆ ਕਰਨਗੇ, ਤੁਹਾਡੇ ਬੱਚਿਆਂ ਦੀ ਰੱਖਿਆ ਕਰਨਗੇ। ਅਸੀਂ ਤੇ ਇਹੋ ਹੀ ਅਜਮਾਇਆ ਹੋਇਆ ਹੈ। ਸਾਨੂੰ ਪਤਾ ਹੈ ਸਾਡੇ ਨਾਲ ਕੀ ਕੀ ਹੋ ਰਿਹਾ ਹੈ, ਕੌਣ ਕੌਣ ਸਾਡੇ ਨਾਲ ਕਿੱਦਾਂ ਵਰਤ ਰਿਹਾ ਹੈ ਤੇ ਕਿੱਦਾਂ ਸਾਨੂੰ ਇਕੱਲਿਆਂ ਛੱਡਿਆ ਗਿਆ ਸੰਸਾਰ ਵਿੱਚ। ਲੇਕਿਨ ਉਸ ਵਾਹਿਗੁਰੂ ਦਾ ਹੀ ਓਟ ਆਸਰਾ ਫੜਿਆ ਹੋਇਆ ਹੈ। ਰਿਸ਼ਤੇਦਾਰੀਆਂ ਬਹੁਤ ਨੇ, ਲੇਕਿਨ ਰਿਸ਼ਤੇਦਾਰ ਜਿਹੜੇ ਹੈ ਨਾ, ਉਹ ਵਰਤਣਾ ਨਹੀਂ ਚਾਹੁੰਦੇ। ਉਹ ਚਾਹੁੰਦੇ ਨੇ ਕਿ ਇਹ ਮਰ ਜਾਣ, ਇਹ ਰੁਲ ਜਾਣ, ਲੇਕਿਨ ਪਰਮਾਤਮਾ ਰੱਖਣ ਵਾਲਾ ਹੈ। ਜੇ ਪਰਮਾਤਮਾ ਬਚਾਉਣ ਵਾਲਾ ਹੈ ਨਾ, ਤੇ ਉਹਨੂੰ ਕੋਈ ਮਾਰ ਨਹੀਂ ਸਕਦਾ। ਗਰੀਬੀ ਵੀ ਹੰਢਾਈ ਹੋਈ ਹੈ, ਵਾਹਿਗੁਰੂ ਨੇ ਰੱਜ ਕੇ ਰੋਟੀ ਖਾਣੀ ਵੀ ਨਸੀਬ ਕੀਤੀ ਹੋਈ ਹੈ। ਲੇਕਿਨ ਅਸੀਂ ਇਹੋ ਹੀ ਚਾਹੁੰਦੇ ਹਾਂ ਕਿ ਸੱਚੇ ਪਾਤਸ਼ਾਹ, ਤੂੰ ਹੀ ਸਾਡਾ ਓਟ ਆਸਰਾ ਹੈ, ਤੇਰਾ ਹੀ ਅਸੀਂ ਪੱਲਾ ਫੜਿਆ ਹੋਇਆ ਹੈ। ਨਾ ਅਸੀਂ ਕਿਸੇ ਕੋਲ ਹੋਰ ਪਖੰਡੀਆਂ ਕੋਲ ਜਾਣਾ ਹੈ, ਨਾ ਹੀ ਅਸੀਂ ਉਹਨਾਂ ਨੂੰ ਮੰਨਣਾ ਹੈ। ਅਸੀਂ ਮੰਨਣਾ ਹੈ ਤੇ ਸਿਰਫ ਔਰ ਸਿਰਫ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਮੰਨਣਾ ਹੈ, ਹੋਰ ਅਸੀਂ ਕਿਸੇ ਨੂੰ ਨਹੀਂ ਮੰਨਣਾ। ਧੰਨ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦਾ ਓਟ ਆਸਰਾ ਲਿਆ ਹੋਇਆ ਹੈ, ਉਸੇ ਦਾ ਹੀ ਸਾਨੂੰ ਓਟ ਆਸਰਾ ਹੈ, ਜਿਹਨੇ ਸਾਨੂੰ ਦੇਣਾ ਹੈ। ਧੰਨ ਧੰਨ ਗੁਰੂ ਰਾਮਦਾਸ, ਜਿਨ ਸਿਰਿਆ ਤਿਨੇ ਸਵਾਰਿਆ। ਉਹ ਹੀ ਜ਼ਿੰਦਗੀ ਨੂੰ ਸਵਾਰਨ ਵਾਲਾ ਹੈ, ਬਾਕੀ ਹੋਰ ਕੋਈ ਨਹੀਂ। ਬੱਚੇ ਆਪ ਪਰਮਾਤਮਾ ਦੇ ਅੱਗੇ ਜਦੋਂ ਜਾ ਕੇ ਖਲੋਂਦੇ ਹਨ ਨਾ, ਤੇ ਵਾਹਿਗੁਰੂ ਸਾਹਿਬ ਸੱਚੇ ਪਾਤਸ਼ਾਹ ਬੱਚਿਆਂ ਦੀ ਵੀ ਸੁਣਦੇ ਹਨ। ਦਿਲ ਵਿੱਚ ਇਹੋ ਹੀ ਧਾਰਨਾ ਬਣਾ ਕੇ ਰੱਖਿਓ ਕਿ ਦੇਣ ਵਾਲਾ ਪਰਮਾਤਮਾ ਹੈ, ਕੋਈ ਕਿਸੇ ਨੂੰ ਦੇ ਕੇ ਰਾਜੀ ਨਹੀਂ ਹੈ, ਭਾਵੇਂ ਪਰਿਵਾਰ ਵੱਡਾ ਹੋਵੇ, ਭਾਵੇਂ ਛੋਟਾ ਹੋਵੇ। ਚਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮਿਲਦੇ ਹਾਂ ਹੁਣ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।